ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਇੱਕ ਬਿਲਕੁਲ ਤਾਜੀ ਸੂਈ ਆ ਤੇ ਦੋ ਬੱਚੇ ਤੋਂ ਬਿਨਾਂ ਵਾ। ਤੇ ਆਪਾਂ ਪਹੁੰਚੇ ਆ ਬਾਈ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਵੀਰ ਜੀ, ਵਧੀਆ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਐਡਰੈਸ ਮੇਰਾ ਵੈਸੇ ਸਾਰਾ ਪਤਾ ਹੀ ਆ ਵੀਰਾਂ ਨੂੰ, ਜਿਹੜੇ ਰੋਜ਼ ਵੀਡੀਓ ਵੇਖਦੇ ਆ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ, ਤੇ ਫੋਨ ਨੰਬਰ ਹੀ ਬੋਲ ਦਿਓ।
ਹਾਂਜੀ, ਫੋਨ ਨੰਬਰ ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਠੀਕ ਹੈ ਜੀ,
ਹਾਂਜੀ, ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਆਪਣਾ।
ਠੀਕ ਹੈ ਠੀਕ ਹੈ ਜੀ। ਤੇ ਇਧਰੋਂ ਕਰੀਏ ਸ਼ੁਰੂਆਤ ਕਿੱਧਰੋਂ?
ਹਾਂਜੀ, ਜਿੱਧਰੋਂ ਭਾਜੀ ਮਰਜ਼ੀ ਕਰ ਲਓ।
ਠੀਕ ਹੈ ਠੀਕ ਹੈ। ਲਓ ਭਾਜੀ, ਕਰੋ ਚੈੱਕ ਤੁਸੀਂ, ਲੇਵੇ ਲੂਵੇ ਬਹੁਤ ਹੀ ਚੰਗੇ ਲੱਗੇ ਝੋਟੀਆਂ ਦੇ।
ਹਾਂਜੀ,
ਤੇ ਇਧਰੋਂ ਫਿਰ ਇੱਕ ਸਾਈਡ ਤੋਂ ਕਰੀਏ।
ਇਧਰੋਂ ਹੀ ਕਰ ਲਈਏ। ਹਾਂਜੀ ਭਾਜੀ, ਇੱਧਰ ਵੇਖੋ ਇਹਨੂੰ ਲੇਵਾ ਲੱਗਾ।
ਠੀਕ ਹੈ, ਲਓ ਭਾਜੀ ਕਰੋ ਚੈੱਕ ਤੇ ਦੱਸਿਓ ਬਾਈ ਉਹਦੀ ਡਿਟੇਲ।
ਇਹਨੂੰ ਸੂਈ ਨੂੰ ਭਾਜੀ ਮਹੀਨਾ ਡੇਢ ਮਹੀਨਾ ਹੋਇਆ ਏ, ਦੋ ਵੀ ਹੋ ਸਕਦੇ ਏ।
ਅੱਛਾ ਜੀ, ਠੀਕ ਹੈ ਜੀ,
ਦੁੱਧ ਮਹੀਂ ਕੋ ਪੱਕਾ ਹੋਊਗਾ ਅੱਠ ਕਿਲੋ ਲੀਟਰ ਵਾਲਾ, ਸੱਤ ਮੰਨ ਕੇ ਖੜੇ ਜਿਹੜੇ ਵੀਰ ਨੇ ਖੜਨੀ ਹੈ।
ਠੀਕ ਹੈ ਜੀ, ਠੀਕ ਹੈ ਠੀਕ ਹੈ। ਲਓ ਭਾਜੀ, ਐਚ ਐਫ ਗਾਂ ਵਰਗਾ ਚੱਡਾ ਲੱਗਾ ਵਾ ਤੇ ਸੂਈ ਨੂੰ ਕੋਈ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਕਰੋ ਚੈੱਕ ਤੁਸੀਂ, ਨੀਲੀ ਦੇ ਵਿੱਚ ਆਉਂਦੀ ਆ।
ਥਣ ਭਾਂਡੇ ਦੀ ਬੜੀ ਸਾਫ ਭਾਜੀ, ਮੈਂ ਆ ਟੀਨਾ ਥੱਲੋਂ ਵੱਜੀ ਆਈ ਤਾਂ ਲਾਲ ਜੀ ਹੋਈ ਏ।
ਠੀਕ ਹੈ ਠੀਕ ਹੈ ਜੀ। ਲਓ ਜੀ, ਕੱਟ ਤੁਸੀਂ ਦੀ ਥੋੜੀ ਜਿਹੀ ਦਰਮਿਆਨੀ ਆ, ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਬਹਾਨੇ ਤੱਕ ਹੀ ਆ ਗਈਆਂ ਇਹਦੀਆਂ।
ਹਾਂਜੀ, ਦਰਮਿਆਨੀ
ਤੇ ਕਰੋ ਚੈੱਕ, ਬਾਕੀ ਬਹੁਤ ਹੀ ਚੰਗਾ ਲੇਵਾ ਲੂਵਾ ਲੱਗਾ ਵਾ ਤੇ ਫੇਸ ਕੁਆਲਿਟੀ ਵੀ ਦਿਖਾਉਂਦੇ ਤੁਹਾਨੂੰ ਆਪਾਂ।
ਛੋਟੇ ਸਿੰਗ ਦੀ ਆ ਭਾਜੀ, ਚਿੱਟੀਆਂ ਅੱਖਾਂ ਦੀ ਇਹ ਵੇਖ ਲਓ।
ਠੀਕ ਹੈ ਠੀਕ ਹੈ। ਲਓ ਜੀ, ਮਣਕੀ ਅੱਖ ਆ ਗਈ ਆ। ਤੇ ਇੱਧਰਲੀ ਸਾਈਡ ਤੋਂ ਵੀ ਥਣ ਤੋਂ ਦਿਖਾਇਓ, ਬਹੁਤ ਹੀ ਚੰਗਾ ਲੱਗਾ ਵਾ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਥਣਾਂ ਦਾ ਸਾਈਜ਼ ਕੈਪ। ਬਾਈ ਸੱਜਣ ਨੇ ਕਿੰਨਾ ਕੁ ਭਰਿਆ ਦੁੱਧ?
ਸੱਜਰ ਭਾਜੀ ਵੀਰਾਂ ਦੇ ਤੇਰਾਂ ਚੌਦਾਂ ਕਿਲੋ ਕਰਦੀ ਰਹੀ, ਹੁਣ ਵੀ ਦੁੱਧ ਭਾਜੀ ਦਸ ਕਿਲੋ ਹੀ ਮੈਂ ਕੋ ਤੇ ਸਾਡੇ ਕੋ ਪਰਸੋਂ ਦੀ ਆਈ, ਘੁੰਮੀ ਜਾਂਦੀ ਡਿੰਗੀ ਜਾਂਦੀ ਆ, ਦਿਲ ਨਹੀਂ ਪੂਰਾ ਲਾਉਣ ਡਈ।
ਅੱਛਾ ਜੀ, ਅੱਛਾ ਅੱਛਾ, ਠੀਕ ਠੀਕ ਹੈ ਠੀਕ ਹੈ ਜੀ।
ਹਾਂਜੀ, ਚਲੋ ਥਣ ਲਾਇਆ ਵਿਖਾ ਦਿਓ ਮਾੜਾ ਜਿਹਾ ਇੱਕ ਵਾਰੀ ਵੀਰਾਂ ਨੂੰ।
ਇਧਰੋਂ ਦਿਖਾਓ ਬਾਈ ਜੀ, ਬਹੁਤ ਹੀ ਚੰਗਾ ਲੇਵਾ ਲੂਵਾ ਲੱਗਾ ਵਾ। ਤੇ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਤੇ ਭਾਈ ਦਾ ਸੱਠ ਹਜ਼ਾਰ ਕਰਦੇ ਜੇ, ਪਚਵੰਜਾ ਦੀ ਦੇ ਦਈਏ।
ਅੱਛਾ ਜੀ, ਕਰ ਦਈਏ ਮਾਨਤਾਨ, ਦੋ ਹਜ਼ਾਰ ਛੱਡ ਦਈਏ,
ਕਰੋ ਜਿੰਨਾ ਕਰਨਾ ਜੇ, ਤੁਹਾਡੀ ਨਹੀਂ ਆਪਾਂ ਮੋੜ ਸਕਦੇ ਜੱਗੇ ਭਾਜੀ, ਜਿੰਨੇ ਦੀ ਕਹਿ ਦੋਗੇ ਓਨੇ ਦੀ ਦੇ ਦਾਂਗੇ।
ਦੋ ਛੱਡ ਦਈਏ ਕਿ ਵੱਧ?
ਯਾਰ ਹੋਰ ਛੋੜ ਬਵੰਜਾ ਹਜ਼ਾਰ ਦੀ ਦੇ ਦਾਂਗੇ। ਬਾਕੀ ਮੱਸਿਆ ਵਾਲਾ ਦੇਣਾ ਕਿਸੇ ਵੀਰ ਨੂੰ ਮੋੜ ਦੇਣੀ, ਫੋਨ ਲਾਵੇ ਭੈਣ ਭਰਾ, ਮਾਨ ਤਾਨ ਕਰਾਂਗੇ ਜ਼ਰੂਰ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਬਾਈ, ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਬਾਈ ਕਹਿੰਦਾ ਕਿ ਕਰ ਦਾਂਗੇ।
ਹਾਂਜੀ, ਦੇ ਜ਼ਰੂਰ ਦਵਾਂਗੇ ਭਾਜੀ।
ਤੇ ਬਿਲਕੁਲ ਹੀ ਨਾਰਮਲ ਰੇਟ ਕਰਤਾ ਵੀਰ ਨੇ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਆ ਝੋਟੀ ਦਾ।
ਆਹ ਝੋਟੀ ਦਾ ਭਾਜੀ ਪਹਿਲਾ ਸੂਆ ਜੇ, ਤੇ ਇਹਨੂੰ ਪੰਜ ਤਰੀਕ ਨੂੰ ਦੋ ਮਹੀਨੇ ਹੋਏ ਨੇ ਗਾਂ ਟੀਕਾ ਲੱਗੇ ਨੂੰ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਦੁੱਧ ਇਹਦੇ ਕੋਲ ਕੋਈ ਛੇ ਲਾ ਲੇ, ਪੰਜ ਹੀ ਮੰਨ ਕੇ ਖੜੇ ਪੱਕਾ।
ਅੱਛਾ ਜੀ,
ਥਣ ਭਾਂਡਾ ਵੇਖ ਲਓ, ਝੋਟੀ ਭਾਜੀ ਸਾਂਭਣ ਵਾਲੀ ਆ। ਇਹ ਜਿਹੜੇ ਵੀਰ ਕੋ ਲਈ ਆ ਨਾ, ਉਹ ਵਿਚਾਰਾ ਬੰਦਾ ਮਾਤੜ ਹੀ ਆਪ ਲੱਗਾ ਸੀ ਦਾਣੇ ਵਾਲੀ ਮੰਡੀ 'ਚ, ਤੇ ਵਿਚਾਰਾ ਆਂਦਾ ਵੇਲੇ ਕੁ ਵੇਲੇ ਆ ਕੇ ਮੈਂ ਪੱਠੇ ਪੁੱਲ ਲਿਆ ਕੇ ਪਾਉਣਾ ਤੇ ਤਾਂ ਲਿੱਸੀ ਰਹੀ ਝੋਟੀ ਥੋੜੀ ਜਿਹੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਚੈੱਕ। ਅੱਛਾ ਜੀ, ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਬਾਈ ਸੱਜਰ ਨੇ ਫਿਰ ਦੱਸਿਆ ਕਿੰਨਾ ਕੁ?
ਇਹਨੂੰ ਚਾਰ ਦਿਨ ਭਾਜੀ ਵੰਡ ਪਿਆ ਨਾ, ਝੋਟੀ ਨੇ ਜ਼ਿਆਦਾ ਨਹੀਂ ਸੱਤ ਕਿਲੋ ਅੱਠ ਕਿਲੋ ਦੁੱਧ ਰਮਾਨ ਨਾਲ ਚਵਾਈ ਜਾਣਾ ਗਰਮੀਆਂ ਸਾਰੀ।
ਹਾਂਜੀ, ਇਹ ਸੱਜਰ ਨੇ ਕਿੰਨਾ ਕੁ ਭਰਿਆ ਸੀ ਦੁੱਧ?
ਸੱਜਰ ਭਾਈ ਪਹਿਲੇ ਸੂਏ ਦਸਾਂ ਨੂੰ ਬਾਹਰ ਦੁੱਧ ਦਿੰਦੀ ਰਹੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਗੜਾ ਝੋਟੀ ਦਾ ਤੇ ਹੈ ਵੀ ਜੈਡ ਬਲੈਕ ਆ। ਤੇ ਕਰੋ ਫੇਸ ਕੁਆਲਿਟੀ ਚੈੱਕ ਤੁਸੀਂ। ਤੇ ਥਣ ਥੁਣ ਬਹੁਤ ਹੀ ਚੰਗਾ ਵਾ ਤੇ ਐਨ ਗਿੱਠ ਗਿੱਠ ਤੇ ਥਣ ਲੱਗਾ ਤੇ।
ਥਣ ਲੇਵਾ ਵਿਖਾ ਲਓ, ਪਿੱਠ ਪੁੜੇ ਦੀ ਵੀ ਚੰਗੀ ਭਾਈ। ਥੋੜੀ ਲਿੱਸੀ ਕਰਕੇ ਝੋਟੀ ਆਪਦੀ ਆ, ਨਹੀਂ ਝੋਟੀ ਬੜੀ ਭਾਈ ਚੰਗੀ ਆ।
ਠੀਕ ਹੈ, ਠੀਕ ਹੈ ਜੀ। ਲੈ ਹੈ ਵੀ ਪਤਲੇ ਚੰਮ ਵਾਲੀ ਤੇ ਬਿੰਦੀਆਂ ਵਾਲਾ ਹਵਾਨਾ ਆ ਗਿਆ ਵਾ।
ਹਾਂਜੀ, ਖਾਣ ਖੂਨ ਬੜਾ ਚੰਗਾ ਲੱਗਾ ਭਾਈ, ਚੋਣ ਬੜੀ ਚੰਗੀ ਆ।
ਤੇ ਜੇ ਕੋਈ ਵੀਰ ਭਰਾ ਲੈ ਜਾਊਗਾ ਸਾਹ ਵਾਲਾ ਤੇ ਦੁੱਧ ਇਹਨੇ ਫਿਰ ਵੀ ਚੰਗਾ ਚਵਾਈ ਜਾਣਾ। ਤੇ ਇੱਧਰ ਬਿੰਦੀਆਂ ਬੁੰਦੀਆਂ ਦਿਖਾਓ ਜਰਾ। ਲਓ ਬਾਈ ਜੀ, ਕਰੋ ਚੈੱਕ। ਆਹ ਵਾਲੀਆਂ ਥੋੜੀ ਜਿਹੀ ਉੱਚੀਆਂ ਕਰਕੇ ਵੀ ਲੱਦੀਆਂ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ। ਤੇ ਇਹਦਾ ਕੀ ਮੁੱਲ ਬਾਈ ਫਿਰ?
ਬਾਕੀ ਆਪਾਂ ਭਾਈ ਘਰਾਂ ਚੋਂ ਮਾਲ ਲਿਆ ਹੁੰਦਾ ਦੋ ਦਿਨ ਫਿਰ ਕੇ। ਆ ਵੇਲੋ ਸੰਗਲ ਪਿਆ ਏ, ਘਰ ਚੋਂ ਲਿਆ ਏ।
ਹਾਂਜੀ,
ਤੇ ਆ ਵੀਰ ਨੇ ਘੁੰਡੀ ਜੀ ਕੱਸੀ, ਲੱਥੀ ਨਹੀਂ ਏ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਪਿੱਛੋਂ ਪਹਾੜ ਵਾਲੇ ਦਾ ਘਰਾਂ ਚੋਂ ਮਾਲ ਫਿਰ ਕੇ ਗਾੜੀ ਤਿੰਨ ਤਿੰਨ ਅੱਡੇ ਭਾਈ ਮਾਲ ਵੇਖਦਾ ਆ।
ਠੀਕ ਹੈ, ਠੀਕ ਹੈ ਜੀ।
ਕਾਰੋਬਾਰੀ ਵੀਰ ਵੇਚਣ ਵਾਲਾ ਰੋਜ਼ ਡੰਗਰ ਖੜਨ ਡਏ ਆਪਣੇ।
ਠੀਕ ਹੈ, ਠੀਕ ਹੈ ਜੀ। ਰੇਟ ਜਾਇਜ਼ ਹੁੰਦਾ ਨਾ?
ਹਾਂਜੀ, ਮੁੱਲ ਕਰਨ ਨੂੰ ਇਹਨਾਂ ਜੋ ਮਰਜ਼ੀ ਕਰੀਏ ਸੱਠ ਪੈਂਹਠ, ਪਚਵੰਜਾ ਦੀ ਦੇ ਰਹੀ ਹੈ ਝੋਟੀ।
ਅੱਛਾ ਜੀ। ਪਚਵੰਜਾ ਦੀ ਕਰ ਦਈਏ ਮਾਂ ਤਾਂ ਚੋਂ ਵੀ।
ਹਾਂਜੀ, ਤੇ ਕਰਨਾ ਮਾਨਤਾਨ ਸੇਮ ਹੀ ਕਰਦੀ ਯਾਰ, ਬਵੰਜਾ ਦੀ ਇਹ ਦੇ ਦਾਂਗੇ ਭਾਜੀ, ਪਰ ਮਿਲਦੀ ਨਹੀਂ ਏਡੀ ਝੋਟੀ ਚਾਲੀ ਪੰਤਾਲੀ ਦੀ, ਉਦਾਂ ਹੀ ਆ ਵੇਖੋ ਜਿੱਡਾ ਕੱਦ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਬਾਈ, ਇਹਦਾ ਵੀ ਬਵੰਜਾ ਹਜ਼ਾਰ।
ਹਾਂਜੀ, ਤੇ ਬਸ ਲਿੱਸੀ ਕਰਕੇ ਮਿਲਣ ਡਈ ਆ, ਜਾਂ ਪਿੱਛੋਂ ਭਾਣਾ ਮਿਲੀ ਗਾੜੀ ਭਾਣਾ ਦੇ ਦੇਣੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਬਾਈ, ਬਿਲਕੁਲ ਛੋਟੇ ਛੋਟੇ ਭਾਅ ਵਾ ਤੇ ਪਸ਼ੂ ਚੰਗੇ ਆ। ਤੇ ਆ ਜਾਓ ਹੁਣ ਤੀਜੇ ਨੰਬਰ ਤੇ ਸੱਜਰ ਸੂਈ ਦਿਖਾਈਏ।
ਹਾਂਜੀ ਆ ਮੈਂ ਭਾਜੀ ਕੱਲ ਦੀ ਸੂਈ, ਉਹ ਕੱਟਾ ਜੇ ਮਗਰ ਨਾੜੂ ਨਾਲ ਜੇ।
ਅੱਛਾ ਜੀ।
ਇਹ ਆਪਾਂ ਸਵੇਰੇ ਮਹੀਂ ਭਾਜੀ ਚੋ ਕੇ ਪਾਸ ਕਰਕੇ ਲਿਆਂਦੀ ਆ, ਹੁਣੇ ਤੁਹਾਡੇ ਸਾਹਮਣੇ ਲਾਈ ਗੱਡੀ ਵੀ ਬਾਹਰ ਲੱਗੀ ਏ।
ਠੀਕ ਹੈ ਜੀ। ਹਾਂਜੀ।
ਸਾਢੇ ਤਿੰਨ ਚਾਰ ਕਿਲੋ ਬੋਲਾ ਚੋ ਕੇ ਲਿਆਂਦੀ ਏ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਉਸ ਤਰ੍ਹਾਂ ਹੁਣ ਕਿੰਨਾ ਕੁ ਟੋਟਲ ਬੋਲਾ ਕੋ?
ਦੁੱਧ ਭਾਈ ਸਵੇਰੇ ਚਾਰ ਕਿਲੋ ਚੋਇਆ, ਤੁਸੀਂ ਲਾ ਲਓ ਸੱਤ ਅੱਠ ਕਿਲੋ ਦੁੱਧ ਬੱਚੇ ਦਾ ਕੱਢ ਕੇ ਹੈਗਾ ਬੋਲਾ।
ਅੱਛਾ ਜੀ।
ਹਾਂਜੀ,
ਲਓ ਬਾਈ ਜੀ, ਕਰੋ ਥਣ ਭਾਂਡਾ ਬਹੁਤ ਹੀ ਚੰਗਾ ਇਹਨੂੰ ਵੀ ਲੱਗਾ ਵਾ। ਤੇ ਇਹ ਕਿੰਨਵਾਂ ਸੂਆ ਸੂਈ ਆ?
ਦੁੱਧ ਪਿਛਲੇ ਸੂਏ ਘਰ ਵਾਲੇ ਆਂਦੇ ਚੌਦਾਂ ਕਿਲੋ ਚਵਾਇਆ ਵਾ। ਬਾਕੀ ਭਾਜੀ ਇੱਡੀ ਮੈਂ ਨੇ ਚੌਦਾਂ ਕਿਲੋ ਦੁੱਧ ਨਹੀਂ ਦੇਣਾ, ਦੇਣਾ ਕਿੰਨੇ ਆ?
ਅੱਛਾ, ਇਹ ਦੂਜਾ ਸੂਆ ਸੂਈ ਆ?
ਹਾਂਜੀ, ਤੀਜਾ ਜੇ ਭਾਜੀ ਸੂਆ, ਝੂਠ ਨਹੀਂ ਮਾਰ ਕੇ ਦੇਣੀ, ਕਿਉਂਕਿ ਲੈਣ ਵਾਲਾ ਵੀਰ ਵੀ ਗਾੜੀ ਵੀ ਸਿਆਣੇ ਹੁੰਦੇ ਸਾਰੇ, ਪਤਾ ਲਾ ਲੈਂਦੇ ਕਿੰਨਵਾਂ ਸੂਆ ਹੈ।
ਠੀਕ ਹੈ, ਠੀਕ ਹੈ। ਤੀਜਾ ਸੂਆ ਸੂਈ ਜੇ ਬਾਈ ਜੀ, ਕਰੋ ਚੈੱਕ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਸੱਚਾਈ ਸੱਚਾਈ ਹੁੰਦੀ ਆ। ਤੇ ਥਣ ਐਚ ਐਫ ਗਾਂ ਵਰਗਾ ਇਹਨੇ ਵੀ ਹਵਾਨਾ ਲਾਇਆ ਵਾ ਤੇ ਥਣ ਵੀ ਕੱਲਾ ਕੱਲਾ ਵਾ, ਕਰੋ ਚੈੱਕ, ਬਹੁਤ ਹੀ ਚੰਗਾ ਥਣ ਲੱਗਾ ਵਾ।
ਹਾਂਜੀ, ਆਲੇ ਆ ਬੜਾ ਚੰਗਾ ਭਾਜੀ, ਓਨਾ ਹੀ ਚੱਡਾ ਗਾਂ ਓਨਾ ਹੀ ਪਛਾਣ ਰੱਖਦੀ ਏ।
ਤੇ ਕਿੰਨਾ?
ਉਹ ਗਾੜੀਆਂ ਵੀ ਚੱਡਾ ਆ ਵਿਖਾ ਦੋ ਭਾਜੀ ਕੈਮਰਾ ਮਾਰ ਕੇ।
ਠੀਕ ਹੈ, ਠੀਕ ਹੈ ਜੀ।
ਸੇਵਾ ਥਣ ਥੁਣ ਬਹੁਤ ਚੰਗਾ, ਚੋਣ ਭਾਜੀ ਬਹੁਤ ਚੰਗੀ ਲੱਗੀ ਆ, ਕੱਟਾ ਮਗਰ ਜੇ।
ਲਓ ਬਾਈ ਜੀ, ਕਰੋ ਚੈੱਕ ਤੁਸੀਂ ਅਗਲੀ ਸਾਈਡ ਤੋਂ, ਬਹੁਤ ਹੀ ਚੰਗਾ ਹਵਾਨਾ ਵਾ ਤੇ ਫੇਸ ਕੁਆਲਿਟੀ ਬਹੁਤ ਚੰਗੀ ਆ ਤੇ ਮੇਲ ਕਾਫ ਆ ਗਿਆ ਤੇ ਪਿੱਛੇ।
ਹਾਂਜੀ, ਤਾਜੀ ਮੈਂ ਤੇ ਭਾਜੀ ਤੁਹਾਨੂੰ ਪਤਾ ਲੱਭਣ ਹੀ ਨਹੀਂ ਡਈ ਬਾਹਰ, ਥੋੜਾ ਜਿਹਾ ਨਾ ਸੂਆ ਘੱਟ ਹੀ ਹੈ।
ਹਾਂਜੀ ਹਾਂਜੀ।
ਸੱਤਰ ਦੁੱਧ ਭਾਈ ਜ਼ਿਆਦਾ ਨਹੀਂ ਏਡੀ ਮੈਂ ਨੇ ਤੇਰਾਂ ਚੌਦਾਂ ਹੋਣਾ, ਤੇਰਾਂ ਚੌਦਾਂ ਕਿਲੋ ਨਾ ਚਵਾਇਰ ਕਿੰਨੇ ਚੋਣਾ।
ਤੇ ਕਿੰਨਾ ਕੁ ਭਰ ਦੂਗੀ ਦੁੱਧ? ਇਹ ਤੇ ਗੱਲ ਸਹੀ ਆ। ਤੇ ਮੁੱਲ ਰੇਟ ਥੋੜਾ ਵੀ ਬਹੁਤ ਚੌੜਾ ਵਾ, ਕਰੋ ਜੀ ਚੈੱਕ।
ਹਾਂਜੀ, ਪਿੱਠ ਪੂੜਾ ਵਿਖਾਓ ਮਗਰੋਂ। ਸੱਤਰ ਸੱਤਰ ਹਜ਼ਾਰ ਦੀਆਂ ਭਾਈ ਤੋਕੜਾਂ ਮਈਆਂ ਵੇਚਣ ਡਈਆਂ ਇਹੋ ਜੀਆਂ।
ਹਾਂਜੀ ਹਾਂਜੀ। ਤੇ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਤੇ ਭਾਜੀ ਇੱਕ ਦਸ ਕਰਦੇ ਈ ਏ, ਲੱਖ ਦੀ ਦੇ ਦਈਏ ਤੇ ਕਰਨਾ ਮਾਨ ਤਾਨ ਕਰ ਦੋ ਜਿੰਨੀ ਕਰਨੀ ਹੈ।
ਅੱਛਾ ਜੀ। ਕਰਦੀ ਅੰਦਰ ਮੈਂ ਦਿੰਨਾ।
ਦੋ ਦੋ ਛੱਡ ਦਈਏ ਕਿ ਵੱਧ?
ਤੁਹਾਡੀ ਨਹੀਂ ਮੋੜਨੀ। ਪੰਜ ਹੀ ਛੱਡੀਏ ਭਾਈ, ਹਾਂ ਨਾ ਪਚਾਨਵੇਂ ਦੀ ਮੈਂ ਦੇ ਦਈਏ, ਜਾਇਜ਼ ਆ।
ਚੱਲ ਹਜ਼ਾਰ ਖੰਡ ਹੋਰ ਛੱਡ ਦੇ ਯਾਰ।
ਭਾਈ, ਹਾਂ ਨਾ ਬਾਨਵੇਂ ਦੀ ਦੇ ਦਾਂਗੇ।
ਲਓ ਬਾਈ ਜੀ, ਬਾਨਵੇਂ ਹਜ਼ਾਰ ਦੀ ਸੱਜਰ ਸੂਈ ਤੇ ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਹਾਂਜੀ, ਮਿਲਦੀ ਨਹੀਂ ਆ ਭਾਜੀ, ਪਰ ਜਿੱਡੀ ਚੰਗੀ ਕਰਮਾਂ ਵਾਲੀ।
ਤੇ ਕਰੋ ਚੈੱਕ ਤੁਸੀਂ, ਬਾਕੀ ਬਹੁਤ ਹੀ ਕੱਦ ਕਾਠ ਵੀ ਚੰਗਾ ਵਾ ਤੇ ਹੈ ਵੀ ਜੰਮੀ ਪਲੀ ਆ।
ਹਾਂਜੀ,
ਤੇ ਬਹਾਨਾ ਵੀ ਵੇਖੋ ਤੁਸੀਂ, ਐਚ ਐਫ ਗਾਵਾਂ ਵਰਗਾ ਹੀ ਲੱਗਾ ਵਾ ਤੇ।
ਬਾਕੀ ਵੀਰ ਭਰਾ ਫੋਨ ਲਾਵੇ, ਮਾਨ ਤਾਨ ਜ਼ਰੂਰ ਕਰਾਂਗੇ, ਮੋੜਦੇ ਨਹੀਂ ਕਿਸੇ ਨੂੰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਮੌਕੇ ਤੇ ਮਾਨ ਤਾਨ ਹੋਰ ਵੀ ਬਾਈ ਕਹਿੰਦਾ ਕਿ ਕਰ ਦਾਂਗੇ।
ਹਾਂਜੀ, ਇਹੋ ਬੇਨਤੀ ਹੁੰਦੀ ਆ, ਆਪਣੀਆਂ ਸੋਏ ਡੰਗਰ ਆ, ਦੋ ਟਾਈਮ ਚਾਰ ਟਾਈਮ ਚੋ ਕੇ ਖੜੋ।
ਹਾਂਜੀ, ਬਿਲਕੁਲ ਸਹੀ ਗੱਲ ਆ ਜੀ। ਲਓ ਬਾਈ ਜੀ, ਹਰ ਵਾਰੀ ਬਾਈ ਬੇਨਤੀ ਕਰਦਾ ਵਾ ਕਿ ਜਿਹੜਾ ਸੋਇਆ ਪਸ਼ੂ ਇੱਥੇ ਆ ਕੇ ਆਪਣੀ ਚਵਾਈ ਕਰਕੇ ਖੜਿਆ ਕਰੋ।
ਹਾਂਜੀ ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਕਿਸਾਨ ਪਸ਼ੂ ਪਾਲਕ ਭਰਾਵਾਂ ਦਾ।